ਬਹੁਤ ਦੁੱਖ ਹੁੰਦਾ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਦੇਸ਼ ਦਾ ਭਵਿੱਖ ਜਿਹੜਾ ਬਾਹਰਲੇ ਦੇਸ਼ ਨੂੰ ਤਿਆਰ ਬੈਠਾ, ਪਰ ਇੱਥੇ ਆਣ ਕੇ ਅਸੀਂ ਦੇਖਿਆ ਕਿ ਵੇਈਂ ਦੇ ਕਿਨਾਰੇ ਕੁਛ ਇਹੋ ਜਿਹੇ ਆਣ ਕੇ ਲੋਕ ਬੈਠਦੇ ਆ। ਇੱਥੇ ਡਸਟਬਿਨ ਵੀ ਲੱਗੇ ਹੋਏ ਆ, ਫਿਰ ਵੀ ਇਹ ਕੱਚ ਵਗੈਰਾ ਜੋ ਕੁਛ ਹੈ, ਤੁਸੀਂ ਕਿਤੇ ਵੇਈਂ ਦੇ ਵਿੱਚ ਦੇਖੋਗੇ, ਇੰਨਾ ਸਮਾਨ ਆ, ਉਹ ਤੁਰੇ ਜਾਂਦੇ ਸੁੱਟ ਜਾਂਦੇ ਆ। ਸੋ ਸਾਨੂੰ ਇੱਥੇ ਸਿੱਖਣ ਦੀ ਲੋੜ ਆ, ਘੱਟੋ ਘੱਟ ਜੇ ਅਸੀਂ ਇੱਥੇ ਖਾਧਾ ਪੀਤਾ ਕੁਛ, ਉਹਨੂੰ ਅਸੀਂ ਡਸਟਬਿਨ ਵਿੱਚ ਪਾ ਦਈਏ ਜਾਂ ਕਿਸੇ ਲਿਫਾਫੇ ਦੇ ਵਿੱਚ ਪਾ ਦਈਏ ਤਾਂ ਕਿ ਉਹ ਕਿਸੇ ਦੇ ਵੱਜੇ ਨਾ। ਸੋ ਅਸੀਂ ਇਹ ਜਿਹੜੀ ਹੈ, ਕਈ ਵਾਰ ਇਹ ਸੰਗਤਾਂ ਵੀ ਲੰਘਦੀਆਂ ਇੱਥੋਂ ਦੀ, ਬੱਚੇ ਵੀ ਆ, ਕੋਈ ਆਣ ਕੇ ਇੱਥੇ ਬਹਿੰਦਾ ਵੀ ਆ, ਕਿਸੇ ਦੇ ਪੈਰ 'ਚ ਲੱਗ ਸਕਦਾ। ਸੋ।